ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਫਸਲਾਂ ਦੀ ਵਾਢੀ ਸ਼ੁਰੂ ਹੋਣ ਤੋਂ ਪਹਿਲਾਂ ਅਲਬਰਟਾ ਦੇ ਹਜ਼ਾਰਾਂ ਕੈਨੋਲਾ ਉਤਪਾਦਕ ਆਪਣੀ ਫਸਲ ਦੇ ਹੇਠਲੇ ਪੱਧਰ ਉੱਤੇ ਵੱਡੇ ਪ੍ਰਭਾਵ ਦੇ ਲਈ ਤਿਆਰ ਨੇ। ਚੀਨ ਨੇ ਇੱਕ ਐਂਟੀ ਡੰਪਿੰਗ ਜਾਂਚ ਦੇ ਨਤੀਜੇ ਦੇ ਵਜੋਂ ਕੈਨੇਡਾ ਤੇ ਕਨੋਲਾ ਉਤਪਾਦਾਂ ਦੇ ਲਈ ਟੈਕਸ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਚੀਨ ਨੇ 14 ਅਗਸਤ ਤੋਂ ਕੈਨੋਲਾ ਬੀਜਾਂ ਉੱਤੇ 75.8% ਟੈਰਿਫ ਲਾਗੂ ਕੀਤਾ ਹੈ। ਜਿਵੇਂ ਕਿ ਕੁਈਨ ਓਲਰ ਦੀ ਰਿਪੋਰਟ ਹੈ ਤੇ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਅਨਾਜ ਦੇ ਚੀਨੀ ਆਯਾਤ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਬੰਦ ਕਰ ਸਕਦਾ ਹੈ। ਚੀਨ ਨੇ ਮੰਗਲਵਾਰ ਨੂੰ ਕੈਨੇਡੀਅਨ ਕੈਨੋਲਾ ਆਯਾਤ ਉੱਤੇ ਸ਼ੁਰੂਆਤੀ ਐਂਟੀ ਡੰਪਿੰਗ ਡਿਊਟੀ ਦਾ ਐਲਾਨ ਕਰ ਦਿੱਤਾ ਹੈ। ਇਹ ਇੱਕ ਸਾਲ ਪੁਰਾਣੇ ਵਪਾਰਕ ਵਿਵਾਦ ਦੇ ਵਿੱਚ ਇੱਕ ਤਾਜ਼ਾ ਵਾਧਾ ਹੈ, ਜੋ ਪਿਛਲੇ ਅਗਸਤ ਦੇ ਵਿੱਚ ਓਟਵਾ ਦੇ ਵੱਲੋਂ ਚੀਨੀ ਇਲੈਕਟ੍ਰਿਕ ਵਾਹਨ ਆਯਾਤ ਉੱਤੇ ਟੈਰਿਫ ਲਗਾਉਣ ਦੇ ਨਾਲ ਸ਼ੁਰੂ ਹੋਇਆ ਸੀ। ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਆਰਜ਼ੀ ਦਰ 75.8% ਉੱਤੇ ਨਿਰਧਾਰਤ ਕੀਤੀ ਜਾਵੇਗੀ, ਜੋ ਵੀਰਵਾਰ ਤੋਂ ਲਾਗੂ ਹੋਵੇਗੀ। ਇਸ ਸਾਰੇ ਮਾਮਲੇ ਤੇ ਬੋਲਦੇ ਹੋਏ ਸਿੰਗਾਪੁਰ ਸਥਿਤ ਇੱਕ ਤੇਲ ਬੀਜ ਵਪਾਰੀ ਨੇ ਕਿਹਾ ਕਿ ਇਹ ਬਹੁਤ ਵੱਡਾ ਹੈ। ਕੈਨੇਡੀਅਨ ਕਨੋਲਾ ਨੂੰ ਚੀਨ ਲਿਆਉਣ ਦੇ ਲਈ 75% ਜਮ੍ਹਾਂ ਰਕਮ ਕੌਣ ਦੇਵੇਗਾ? ਇਹ ਕੈਨੇਡਾ ਨੂੰ ਇਹ ਕਹਿਣ ਵਾਂਗ ਹੈ ਕਿ ਸਾਨੂੰ ਸਾਡੇ ਕਨੋਲਾ ਦੀ ਲੋੜ ਨਹੀਂ ਹੈ, ਤੁਹਾਡਾ ਬਹੁਤ ਧੰਨਵਾਦ। ਦੂਜੇ ਪਾਸੇ ਚੀਨ ਦੇ ਸਭ ਤੋਂ ਸਰਗਰਮ ਜੇਂਗਜੂ ਰੇਪਸੀਡ ਮੀਲ ਫਿਊਚਰਸ ਦੇ ਵਿੱਚ 3% ਦੀ ਗਿਰਾਵਟ ਆਈ ਹੈ, ਜੋ ਕਿ 26 ਜੂਨ ਤੋਂ ਬਾਅਦ ਸਭ ਤੋਂ ਵੱਡੀ ਰੋਜ਼ਾਨਾ ਗਿਰਾਵਟ ਹੈ, ਜਿਸ ਨੂੰ ਵੇਖ ਚੀਨ ਦੇ ਵਣਜ ਮੰਤਰਾਲੇ ਨੇ ਮੰਗਲਵਾਰ ਨੂੰ ਕਿਹਾ ਕਿ ਸਤੰਬਰ 2024 ਦੇ ਵਿੱਚ ਸ਼ੁਰੂ ਕੀਤੀ ਗਈ ਇੱਕ ਐਂਟੀ ਡੰਪਿੰਗ ਜਾਂਚ ਦੇ ਵਿੱਚ ਪਾਇਆ ਗਿਆ ਸੀ ਕਿ ਕੈਨੇਡਾ ਦੇ ਖੇਤੀਬਾੜੀ ਖੇਤਰ, ਖਾਸ ਕਰਕੇ ਕਨੋਲਾ ਉਦਯੋਗ ਨੂੰ ਮਹੱਤਵਪੂਰਨ ਸਰਕਾਰੀ ਸਬਸਿਡੀਆਂ ਅਤੇ ਤਰਜੀਹ ਨੀਤੀਆਂ ਤੋਂ ਲਾਭ ਹੋਇਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਚੀਨ ਦੁਨੀਆ ਦਾ ਸਭ ਤੋਂ ਵੱਡਾ ਕਨੋਲਾ ਆਯਾਤਕ ਹੈ। ਇਹ ਲਗਭਗ ਸਾਰਾ ਕੈਨੇਡਾ ਤੋਂ ਖਰੀਦਦਾ ਹੈ ਅਤੇ ਇਸ ਦੀ ਵਰਤੋਂ ਮੁੱਖ ਤੌਰ ਤੇ ਆਪਣੇ ਐਕੁਆਕਲਚਰ ਸੈਕਟਰ ਦੇ ਲਈ ਜਾਨਵਰਾਂ ਦੀ ਖੁਰਾਕ ਬਣਾਉਣ ਦੇ ਲਈ ਕਰਦਾ ਹੈ। ਮਾਰਚ ਦੇ ਵਿੱਚ ਚੀਨ ਨੇ ਕੈਨੇਡੀਅਨ ਕਨੋਲਾ ਤੇਲ ਅਤੇ ਮੀਲ ਮਟਰਾਂ ਦੇ ਨਾਲ-ਨਾਲ 100% ਲੇਵੀ ਅਤੇ ਕੈਨੇਡੀਅਨ ਸਮੁੰਦਰੀ ਭੋਜਨ ਅਤੇ ਸੂਰ ਦੇ ਮਾਸ ਤੇ 25% ਟੈਰਿਫ ਡਿਊਟੀ ਵੀ ਲਗਾਈ ਹੈ। ਚੀਨ ਦਾ ਦਾਅਵਾ ਹੈ ਕਿ ਇਹ ਨਵੇਂ ਟੈਰਿਫ ਕੈਨੇਡੀਅਨ ਕੈਨੋਲਾ ਨੂੰ ਚੀਨੀ ਬਾਜ਼ਾਰ ਦੇ ਵਿੱਚ ਡੰਪਿੰਗ ਤੋਂ ਰੋਕਣ ਦੇ ਲਈ ਜ਼ਰੂਰੀ ਨੇ, ਜਿਸ ਨਾਲ ਘਰੇਲੂ ਕੈਨੋਲਾ ਕਿਸਾਨਾਂ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਪਰ ਕੱਚੇ ਕਨੋਲਾ ਤੇ ਟੈਰਿਫ ਨੂੰ ਵਿਆਪਕ ਤੌਰ ਉੱਤੇ ਚੀਨ ਦੇ ਵੱਲੋਂ ਕੈਨੇਡਾ ਵੱਲੋਂ ਅਕਤੂਬਰ 2024 ਦੇ ਵਿੱਚ ਲਗਾਏ ਗਏ ਚੀਨੀ ਇਲੈਕਟ੍ਰਿਕ ਵਾਹਨਾਂ ਤੇ 100% ਟੈਰਿਫ ਲਗਾਉਣ ਦੇ ਜਵਾਬ ਦੇ ਵਜੋਂ ਮੰਨਿਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਚੀਨੀ ਈਵੀ ਉੱਤਰੀ ਅਮਰੀਕਾ ਦੇ ਵਿੱਚ ਬਣੀਆਂ ਈਵੀਜ਼ ਦੇ ਨਾਲੋਂ ਕਾਫੀ ਘੱਟ ਮਹਿੰਗੀਆਂ ਨੇ। ਇਸ ਦਾ ਕਾਰਨ ਘੱਟ ਕੀਮਤ ਅਤੇ ਵਾਤਾਵਰਣ ਮਿਆਰ ਅਤੇ ਰਾਜ ਦੀਆਂ ਸਬਸਿਡੀਆਂ ਨੇ। ਇਸ ਸਾਰੇ ਮਾਮਲੇ ਤੇ ਦੱਸ ਦਈਏ ਕਿ ਸਾਬਕਾ ਜਸਟਿਨ ਟਰੂਡੋ ਨੇ ਕਿਹਾ ਸੀ ਕਿ ਟੈਰਿਫ ਜੋ ਕਿ ਚੀਨੀ ਈਵੀਜ਼ ਉੱਤੇ ਅਮਰੀਕੀ ਟੈਰਿਫ ਦੇ ਸਮਾਨ ਨੇ, ਕੈਨੇਡਾ ਦੇ ਆਟੋ ਉਦਯੋਗ ਦੀ ਉਹ ਰੱਖਿਆ ਦੇ ਲਈ ਜ਼ਰੂਰੀ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।